ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਦੋ ਤਿੰਨ ਅਹਿਮ ਮਸਲੇ ਆ ਪੰਜਾਬ ਦੇ ਜਿਸ ਤੇ ਚਰਚਾ ਕਰਾਂਗੇ। ਨੀਆ ਦੇ ਵੱਲੋਂ, ਜਿਹੜੀ ਕਿ ਕੇਂਦਰ ਦੀ ਏਜੰਸੀ ਹੈ, Amritpal Singh ਦੇ ਰਿਸ਼ਤੇਦਾਰ ਤੇ ਕਰੀਬੀਆਂ ਦੇ ਘਰਾਂ ਤੇ ਛਾਪੇਮਾਰੀ ਹੋਈ ਤੇ ਕੀ ਕੁਝ ਉਹ ਨਾਲ ਲੈ ਗਏ ਨੇ ਔਰ ਤਲਬ ਕਿਸ ਨੂੰ ਕਰ ਲਿਆ ਗਿਆ ਚੰਡੀਗੜ੍ਹ, ਇਸ ਦੇ ਬਾਰੇ ਵੀ ਗੱਲ ਕਰਨੀ ਹੈ। ਔਰ ਤੀਜਾ ਮਸਲਾ ਬੜਾ ਅਹਿਮ ਹੈ, ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ bikram majithia ਦਾ ਕੇਸ। ਈਡੀ ਦੀ ਐਂਟਰੀ ਦੇ ਉੱਤੇ ਸਵਾਲ ਹੋ ਰਹੇ ਨੇ। Aam aadmi party ਕਹਿ ਰਹੀ ਹੈ ਕਿ ਈਡੀ ਤੋਂ ਕਲੀਨ ਚਿੱਟ ਲੈਣਾ ਚਾਹੁੰਦੇ ਆ bikram majithia, ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਵੀ ਦਾਅਵਾ ਕੀਤਾ ਕਿ ਹੁਣ ਤੱਕ ਜੇਕਰ ਸਿੱਟਾਂ ਬਣਾ ਬਣਾ ਕੇ ਮੇਰੇ ਖਿਲਾਫ ਇਨਕੁਆਇਰੀਆਂ ਕਰਾਈਆਂ ਗਈਆਂ, ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭੁੱਲ ਜਾਓ ਕਿ ਮੈਂ ਇਹਨਾਂ ਚੀਜ਼ਾਂ ਤੋਂ ਡਰ ਜਾਵਾਂਗਾ, ਮੈਂ ਇਸੇ ਤਰ੍ਹਾਂ ਮੁੱਦੇ ਚੁੱਕਦਾ ਰਹਾਂਗਾ। ਸੱਚਾ ਕੌਣ ਹੈ ਇਸ ਮਸਲੇ 'ਚ, ਝੂਠਾ ਕੌਣ ਹੈ, ਇਹ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਮਸਲਾ ਬੜਾ ਇੰਪੋਰਟੈਂਟ ਆ, ਉਹ ਭਾਵੇਂ ਕੇਂਦਰੀ ਏਜੰਸੀ ਦੀ ਰੇਡ ਹੋਵੇ, ਛਾਪਾ ਹੋਵੇ, ਪਰ ਐਮਪੀ Amritpal Singh ਜਿਹੜੇ ਬਾਰੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਪਹਿਲਾਂ ਹੀ ਹਾਈ ਕੋਰਟ 'ਚ ਕਹਿ ਚੁੱਕੀ ਹੈ ਕਿ dibrugarh jail 'ਚ ਰਹਿੰਦਿਆਂ ਵੀ ਵੱਖਵਾਦੀਆਂ ਨਾਲ ਅੰਮ੍ਰਿਤਪਾਲ ਦੇ ਸਬੰਧ ਰਹੇ ਆ, ਇਹ ਜਵਾਬ ਦਿੱਤਾ ਗਿਆ, ਬਕਾਇਦਾ ਰਿਕਾਰਡ 'ਚ ਲੱਗ ਗਿਆ। ਉਸ ਤੋਂ ਬਾਅਦ ਇਹ ਜਿਹੜੀਆਂ ਛਾਪੇਮਾਰੀਆਂ ਹੋ ਗਈਆਂ, ਹੁਣ ਛਾਪੇਮਾਰੀ ਦੇ ਵਿੱਚ ਰਿਸ਼ਤੇਦਾਰਾਂ ਨੂੰ ਤਲਬ ਵੀ ਕਰ ਲਿਆ ਗਿਆ ਚੰਡੀਗੜ੍ਹ, ਕਹਿੰਦੇ ਆਓ ਜੀ, ਔਰ ਨਾਲ ਹੀ ਕਹਿੰਦੇ ਕਿ ਉੱਥੇ ਮੋਬਾਈਲ ਫੋਨ ਵੀ ਨਾਲ ਲੈ ਗਈ ਹੈ ਨੀਆ ਦੀ ਟੀਮਾਂ ਜਿਹੜੀਆਂ ਆਈਆਂ, ਕਈ ਘੰਟੇ ਉੱਥੇ ਚੱਲਦੀ ਰਹੀ ਪੁੱਛਗਿੱਛ।
ਦੇਖੋ, ਇਹ ਚਾਹੇ ਈਡੀ ਹੋਵੇ, ਚਾਹੇ ਪੰਜਾਬ ਪੁਲਿਸ ਹੋਵੇ, ਚਾਹੇ ਨੀਆ ਹੋਵੇ ਨਾ ਜੀ, ਉਹਨਾਂ ਨੇ ਤੇ ਜਿਨ੍ਹਾਂ ਦੇ ਵੀ ਘਰ ਰੇਡ ਉਹਨਾਂ ਦੇ ਫੋਨ ਤੇ ਲੈ ਲੈਂਦੀ ਹੈਗੀ ਆ, ਸਿਮ ਕੱਢ ਕੇ ਦੇ ਦਿੰਦੇ ਹੈਗੇ ਨੇ ਵੀ ਤੁਸੀਂ ਚਲਾ ਲਓ, ਬਾਕੀ ਤੋਂ ਫੋਨ ਜ਼ਬਤ ਕਰ ਲੈਂਦੇ ਹੈਗੇ ਨੇ, ਕਿਉਂਕਿ ਜਦੋਂ ਫੋਨ ਜ਼ਬਤ ਕਰਦੇ ਉਹਦੇ 'ਚ ਬਹੁਤ ਸਾਰਾ ਡਿਟੇਲ ਨਿਕਲ ਆਉਂਦੀ ਹੈ। ਹੁਣ ਉਹ ਸਾਰੀ ਡਿਟੇਲ ਆ ਜਾਊਗੀ ਕਿ ਕੀ ਵਾਕਿਆ ਉੱਥੋਂ ਜੇਲ੍ਹ ਦੇ ਵਿੱਚੋਂ ਮੋਬਾਈਲ ਤੋਂ ਫੋਨ ਕਾਲ ਆਉਂਦੀਆਂ ਰਹੀਆਂ ਜਾਂ ਲੈਂਡਲਾਈਨ ਤੋਂ ਆਉਂਦੀਆਂ ਰਹੀਆਂ, ਕੀ ਉਹਨੂੰ ਅੰਮ੍ਰਿਤਪਾਲ ਨੂੰ ਉੱਥੋਂ ਡਿਬਰੂਗੜ੍ਹ ਤੋਂ ਲੈਂਡਲਾਈਨ ਫੋਨ ਕਰਨ ਦੀ ਆਗਿਆ ਹੈ ਸੀ ਜਾਂ ਨਹੀਂ ਹੈ, ਇਹ ਪਤਾ ਲੱਗ ਜੂਗਾ। ਪਰ ਸਵਾਲ ਹੈ ਕਿ ਉਹਦੇ ਘਰ ਛਾਪਾ ਮਾਰਨ ਦਾ ਜਿਹੜਾ ਮਾਇਨੇ ਨੇ ਉਹ ਕੀ ਨੇ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਕੀ ਦੇਸ਼ ਦੀ ਸਰਕਾਰ ਇਹ ਗਰਾਊਂਡ ਬਣਾ ਰਹੀ ਹੈ ਕਿ ਕੱਲ੍ਹ ਨੂੰ ਸੁਣਵਾਈ ਦੇ ਦੌਰਾਨ ਅਗਰ ਹਾਈ ਕੋਰਟ ਦਾ ਮਨ ਹੁਣ ਜੇ ਬਦਲ ਗਿਆ, ਹੁਣ ਹਾਈ ਕੋਰਟ ਵੀ ਸੋਚੂਗੀ ਨਾ ਕਿ ਜਿਹਦੇ ਘਰ ਨੀਆ ਨੇ ਛਾਪੇ ਮਾਰੇ, ਨੀਆ ਕੀ ਅਸਲ ਦੇ ਵਿੱਚ ਏਜੰਸੀ ਦਾ ਮੂਲ ਰੂਪ ਕੀ, ਉਹਦਾ ਸਿਧਾਂਤ ਕੀ ਆ ਕਿ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਇੰਡੀਆ ਨੂੰ ਤੋੜਨ ਦੀਆਂ ਯਤਨ ਕਰ ਰਹੀਆਂ ਨੇ ਉਹਨਾਂ ਨੂੰ ਲੈ ਕੇ ਏਜੰਸੀ ਬਣਾਈ ਜਿਹਦੇ ਕੋਲ ਵਰਲਡ ਲੈਵਲ ਤੇ ਪਾਵਰ ਹੈਗੀ ਆ। ਇੰਡੀਆ ਨੂੰ ਛੱਡੋ, ਕਿਸੇ ਵੀ ਵਰਲਡ ਦੁਨੀਆ ਦੇ ਕੋਨੇ 'ਚ ਜਾ ਕੇ ਬੰਦੇ ਦੇ ਖਿਲਾਫ ਪਰਚਾ ਦਰਜ ਕਰਕੇ ਅਰੈਸਟ ਕਰਕੇ ਵੀ ਲਿਆ ਸਕਦੇ ਥਰੂ ਇੰਟਰਪੋਲ, ਹੈ ਨਾ। ਹੁਣ ਸਵਾਲ ਹੈ ਕਿ ਇਹ ਮਸਲੇ ਦੇ ਵਿੱਚ ਹੁਣ ਜਦੋਂ ਰੇਡ ਪੜ ਗਈ, ਉਹਨੂੰ ਕੋਈ ਨਾ ਕੋਈ ਹੁਣ NIA ਨੂੰ ਐਸਟੈਬਲਿਸ਼ ਕਰਨਾ ਪਏਗਾ। ਕੱਲ੍ਹ ਨੂੰ ਜਦੋਂ ਅਗਲੀ ਵਾਰ ਹਾਈ ਕੋਰਟ ਦੇ ਵਿੱਚ ਸੁਣਵਾਈ ਹੋ, ਜਿਹਦੇ 'ਚ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦਾ ਰੋਲ ਇੱਕੋ ਜਿਹਾ ਕਿ ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਨਹੀਂ ਆਉਣਾ ਚਾਹੀਦਾ, ਕਿਉਂਕਿ ਉਹ ਹੁਣ ਜੇਲ੍ਹ ਚੋਂ ਬੈਠਾ ਵੀ ਲੋਕ ਉਹ ਜਿਹੇ ਲੋਕਾਂ ਦੇ ਨਾਲ ਗੱਲ ਕਰਦਾ ਜਿਹੜੇ ਦੇਸ਼ ਨੂੰ ਤੋੜਨ ਦਾ ਯਤਨ ਕਰਦੇ। ਹੁਣ ਉਹਦੇ 'ਚ ਸਬੂਤ ਆ ਜਾਣਗੇ, ਉਹ ਇੱਕ ਐਡਾ ਵੱਡਾ ਇੱਕ ਇਸ਼ੂ ਬਣਾ ਦਿੱਤਾ ਗਿਆ ਹੈਗਾ ਕਿ ਕੱਲ੍ਹ ਨੂੰ ਹਾਈ ਕੋਰਟ ਅਗਰ ਤੇ ਚੈਲੰਜ ਕੀਤਾ ਜਾ ਸਕੇ ਹੈਗੇ ਕਿ ਇਹੀ ਜਿਹੜਾ ਉਹਦੇ ਖਿਲਾਫ NSA ਲਾਇਆ, ਉਹ ਐਵੇਂ ਨਹੀਂ ਲਾਇਆ ਹੈਗਾ। ਪ੍ਰੂਫ ਤੇ ਕਰਨਾ ਪਊਗਾ ਨਾ ਕਿ 2 ਸਾਲ ਐਕਸਟੈਂਸ਼ਨ ਦੇ ਦਿੱਤੀ ਹੈਗੀ ਆ, ਮਿਆਦ ਫਿਰ ਖਤਮ ਹੋਣ ਵਾਲੀ ਹੋਊਗੀ, ਗਰਾਊਂਡ ਬਣਾ ਲਈ ਗਈ ਹੈ, ਕਿਉਂਕਿ ਇਹ ਸਾਬਤ ਹੋ ਚੁੱਕਾ ਔਰ ਉਹਦੇ ਪਰਿਵਾਰ ਵੀ ਕਹਿ ਰਹੇ ਨੇ, ਪੰਜਾਬ ਦੀਆਂ ਵੱਖ-ਵੱਖ ਬੁੱਧੀਜੀਵੀ ਵੀ ਕਹਿ ਰਹੇ ਨੇ ਜਾਂ ਵੱਖ-ਵੱਖ ਜਿਹੜੇ ਅਕਾਲੀ ਦਲ ਦੇ ਧੜੇ ਉਹ ਵੀ ਕਹਿ ਰਹੇ ਨੇ ਕਿ ਇਸ ਮਸਲੇ ਦੇ ਵਿੱਚ ਅੰਮ੍ਰਿਤਪਾਲ ਨੂੰ NSA ਲਾ ਕੇ ਡਿਬਰੂਗੜ੍ਹ ਭੇਜਣ ਦੇ ਮਸਲੇ ਦੇ ਵਿੱਚ ਸੈਂਟਰ ਤੇ ਸਟੇਟ ਸੇਮ ਆ, ਦੋਨਾਂ ਦਾ ਰੋਲ ਇੱਕੋ ਜਿਹਾ, ਮਿਲ ਜੁਲ ਕੇ ਕੰਮ ਕਰ ਰਹੇ ਹੈਗੇ ਨੇ। ਔਰ ਹੁਣ ਜਿਹੜੇ ਉਹਦੇ ਚਾਚੇ ਦੇ ਜਾਂ ਉਹਨਾਂ ਦੇ ਪਰਿਵਾਰ ਦੇ ਜਾਂ ਹੋਰ ਰਿਸ਼ਤੇਦਾਰ, ਉਹਨਾਂ ਦੇ ਪ੍ਰਾਹੁਣੇ ਤੇ ਘਰੇ ਵੀ ਰੇਡ ਵੱਜੀ ਹੈਗੀ ਜਾਂ ਹੋਰ ਸ਼ਹਿਰਾਂ 'ਚ ਵੱਜੇ, ਉਹ ਹੁਣ NIA ਨੇ ਕੀਤੀ ਹੈ। ਹੁਣ NIA ਜਦੋਂ ਹਾਈ ਕੋਰਟ 'ਚ ਹੀਅਰਿੰਗ ਹੋਏਗੀ, NIA ਦੀ ਰਿਪੋਰਟ ਵੀ ਲੱਗ ਜੂ, ਕਿਉਂਕਿ ਜਦੋਂ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਤਲਬ ਕੀਤਾ ਜਾਂਦਾ, ਸੈਂਟਰ ਸਰਕਾਰ ਨੂੰ ਵੀ ਤਲਬ ਕੀਤਾ ਜਾਂਦਾ ਹੈਗਾ। ਉਸ ਤਲਬ ਦੇ ਵਿੱਚ ਇਹ ਜਿਹੜਾ ਮਸਲਾ ਹੈਗਾ, ਇਹਦੇ 'ਚ ਸਾਰੀ ਡਿਟੇਲ ਆ ਜੂਗੀ। ਪਰ ਕਿਉਂਕਿ NIA media ਨੂੰ ਤੇ ਦੱਸਦੀ ਨਹੀਂ ਹੈਗੀ ਉਹਨਾਂ ਕੋਲ ਕੀ ਕੁਝ ਮਿਲਿਆ, ਕੀ ਕੁਝ ਨਹੀਂ ਮਿਲਿਆ ਹੈਗਾ, ਕੀ ਦਸਤਾਵੇਜ਼ ਆ, ਉਹ ਸਾਰੀ ਕੀ ਨਾ ਇਹਦੇ 'ਚੋਂ ਡਿਟੇਲ ਸਾਂਝੀ ਨਹੀਂ ਕਰਨਗੇ, ਕਿਉਂਕਿ ਏਜੰਸੀ ਆ, ਏਜੰਸੀ ਤੇ 4 ਲਾਈਨਾਂ ਦਾ ਪ੍ਰੈਸ ਨੋਟ ਭੇਜਦੇ ਨੇ, ਪਰ ਮਸਲਾ ਸੀਰੀਅਸ ਆ।
ਕਿਉਂਕਿ ਤਸੱਲੀ ਅਜੇ ਵੀ ਛਾਪਿਆਂ ਨਾਲ ਨਹੀਂ ਹੋਈ। 25 ਜਾਂ 26 ਸਤੰਬਰ ਦੀ ਤਰੀਕ ਰੱਖ ਲਈ ਗਈ ਹੈ, ਬੁਲਾ ਲਿਆ ਗਿਆ ਕਿ ਇੱਥੇ ਵੀ ਪੇਸ਼ ਹੋਣਾ ਹੈ ਤੁਸੀਂ, ਹੋਰ ਇੱਥੇ ਵੱਖਰੀ ਪੁੱਛਗਿੱਛ ਹੋ ਸਕਦੀ ਹੈ।
ਇਹ ਦੇਖੋ, ਉਦੋਂ ਤੱਕ ਉਹਨਾਂ ਕੋਲ ਜਿਹੜੀ ਫੋਨ ਲੈ ਕੇ ਗਏ ਨਾ, ਉਹਦੇ ਸਾਰੀਆਂ ਡਿਟੇਲਸ ਆ ਜਾਣਗੀਆਂ ਨਾ ਜੀ, ਉਹਦੇ 'ਚ ਡਿਟੇਲ ਆ ਜਾਣਗੀਆਂ ਕਿ ਕਿਹਨੂੰ ਕਿਹਨੂੰ ਤੁਸੀਂ ਕਾਲ ਕੀਤੀ, ਆਹ ਕਿਹਦਾ ਨੰਬਰ ਹੈਗਾ ਨਾ। ਉਹ ਤਾਂ ਸਾਰੇ ਜਦੋਂ ਦਾ ਫੋਨ ਆ, ਜਦੋਂ ਦਾ NS, ਪਿਛਲੇ 2 ਸਾਲ ਦੀ ਡਿਟੇਲ ਕਢਾ ਕੇ ਰੱਖ ਲੈਣਗੇ ਜਿੰਨੇ ਵੀ ਘਰੋਂ, ਹੋਰ ਤਾਂ ਕੋਈ ਸਮਾਨ ਨਹੀਂ ਮਿਲਿਆ ਹੈਗਾ। ਪਰ ਉਹ ਹੁਣ ਜੇ ਉਹਦੇ 'ਚ ਜਿੰਨੀ ਡਿਟੇਲ ਫੋਨ ਪੁੱਛ ਲੈਣਗੇ, ਆਹ ਕਿੱਥੋਂ ਫੋਨ ਆ, ਕਿਹਦਾ ਕਿਹਦਾ, ਡਿਟੇਲ ਦੱਸ ਦੇਣਗੇ। ਹੋ ਸਕਦਾ ਕਿ ਉਹਨਾਂ ਦੀ ਟ੍ਰਾਂਜੈਕਸ਼ਨ ਬਾਰੇ ਪੁੱਛਿਆ ਹੋਵੇ, ਬੈਂਕ ਖਾਤਿਆਂ ਬਾਰੇ ਡਿਟੇਲ ਵੀ, ਬੁਲਾ ਲਿਆ 5-6 ਘੰਟੇ ਉਹਨਾਂ ਨੂੰ ਬੁਲਾ ਲਿਆ, ਪੁੱਛਗਿੱਛ ਹੋਈ, ਫਿਰ ਕਹਿਣਗੇ ਕਿ ਤੁਹਾਡੀ ਪ੍ਰਾਪਰਟੀ ਡਾਕੂਮੈਂਟ ਲੈ ਕੇ ਆਓ, ਆਪਣੇ ਖਾਤੇ ਲੈ ਕੇ ਆਓ। ਉਹ ਤਾਂ ਲੰਮੀ ਚੌੜੀ ਇੱਕ ਪ੍ਰੋਸੀਜਰ ਬਣਾ ਦਿੱਤਾ ਗਿਆ। ਤੇ ਕੀ ਹੁਣ ਇਹ ਸਵਾਲ ਹੈ ਕਿ ਅੰਮ੍ਰਿਤਪਾਲ ਨੂੰ ਲੈ ਕੇ ਹੋਰ ਕੁਝ ਬਣ ਰਿਹਾ ਹੈਗਾ? ਇਹ ਸਾਰੇ ਇੱਕ ਸਭ ਤੋਂ ਵੱਡੇ ਸਵਾਲ ਹੈਗੇ ਨੇ ਔਰ ਇਹਦੇ ਨੂੰ ਲੈ ਕੇ ਹੁਣ ਦੇਖਦੇ ਹਾਂ ਪੰਜਾਬ ਸਰਕਾਰ ਜਾਂ ਹੋਰ ਕੀ ਲੋਕਾਂ ਦਾ ਰੋਲ ਸਾਹਮਣੇ ਆਉਂਦਾ ਹੈਗਾ। ਪਰ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਤੇ ਕਹਿਣਾ ਹੀ ਹੈ ਕਿ ਜਿਹੜੀ ਬਾਬਾ ਬਕਾਲਾ ਸਾਹਿਬ ਵਿਖੇ ਕਾਨਫਰੰਸ ਕੀਤੀ, ਉਹਦੇ ਨਾਲ ਬਹੁਤ ਲੋਕ ਜੁੜ ਗਏ ਸੀ, ਉਹਨੂੰ ਤਾਰੋ ਪੀੜ ਕਰਨ ਵਾਸਤੇ ਭਾਰਤ ਸਰਕਾਰ ਦਾ ਐਕਸ਼ਨ ਹੈਗਾ। ਪਰ NIA ਨੇ ਉਹਦੇ ਪਰਿਵਾਰ ਤੇ ਰੇਡ ਕੀਤੀ ਆ, ਹੋਰ ਜਗ੍ਹਾ 5-6 ਜਗ੍ਹਾ ਰੇਡ ਹੋਈ ਆ, ਉਹਦਾ ਤੇ NIA ਤੇ ਕਿਸੇ ਨੇ ਜਵਾਬ ਦੇਣਾ ਨਹੀਂ, ਨਾ ਉਹ ਕਿਸੇ ਦੀ ਜਵਾਬਦੇਹੀ ਦਿੰਦੇ ਹੈਗੇ ਨੇ। ਪਰ ਇਹ ਇੱਕ ਨਵੀਂ ਚਰਚਾ ਸ਼ੁਰੂ ਹੋ ਗਈ ਕਿ ਆਖਰ NIA ਨੇ ਕਿਉਂ ਰੇਡ ਮਾਰੀ ਹੈਗੀ, ਉਹਨਾਂ ਕੋਲ ਕਿਹੜੀ ਅਜਿਹੀ ਇਨਪੁਟ ਮਿਲੀ ਆ। ਤੇ ਬਾਕੀ ਗੱਲ ਕਿ ਜੇਲ੍ਹ ਚੋਂ ਬੈਠ ਕੇ ਅੰਮ੍ਰਿਤਪਾਲ ਸਿੰਘ ਹੋਣੀ ਕੀ ਕੁਝ ਕਰਦੇ ਰਹੇ ਨੇ, ਕਿਉਂਕਿ ਉਹ ਤੇ ਬੜੀ ਹਾਈ ਸੈਂਸਿਟਿਵ ਜੇਲ੍ਹ ਹੈਗੀ ਆ, ਜਿੱਥੇ ਚਿੜੀ ਵੀ ਫੜਕਦੀ ਨਹੀਂ ਹੈਗੀ, ਠੀਕ ਹੈ, ਔਰ ਉੱਥੇ ਫੋਨ ਕਿਵੇਂ ਜਾ ਸਕਦੇ ਹੈਗੇ ਨੇ? ਪੰਜਾਬ 'ਚ ਤਾਂ ਮੰਨਿਆ ਕਿ ਪੰਜਾਬ ਪੁਲਿਸ ਆ ਜਾਂ ਇੱਥੇ ਕਈ ਕਈ BSF ਵੀ ਲਈ ਕਈ ਜੇਲ੍ਹਾਂ ਦੇ ਵਿੱਚ, ਇੱਥੇ ਤੇ ਮੰਨਿਆ ਕਿ ਜੇਲ੍ਹਾਂ 'ਚ ਫੋਨ ਜਾ ਰਹੇ ਨੇ ਜਾਂ ਕਿਸੇ ਗੈਂਗਸਟਰ ਨੂੰ ਖੁਦ ਹੀ ਇੰਟਰਵਿਊ ਕਰਵਾਈ ਜਾਂਦੀ ਹੈ।
ਉਹਦੇ ਅਸਮ ਗਵਰਨਮੈਂਟ ਆ, ਸੈਂਟਰ ਦੀ ਏਜੰਸੀ ਸੈੱਲ ਹੈਗਾ ਵਾ ਡਿਬਰੂਗੜ੍ਹ, ਉੱਥੇ ਕਿਵੇਂ ਉਹਦੇ ਕੋਲ ਫੋਨ ਆ ਗਿਆ? ਔਰ ਬਾਹਰ ਬੈਠਾ ਕਿਸੇ ਦੇ ਬਾਰੇ ਕੋਈ ਗੱਲ ਕਰ ਲੇ, ਉਹਨੂੰ ਆਧਾਰ ਕਿਵੇਂ ਬਣਾਇਆ ਜਾਂਦਾ? ਕਿਉਂਕਿ ਪਿਛਲੀ ਵਾਰ ਹਾਈ ਕੋਰਟ ਨੇ ਕਾਫੀ ਦੋਨਾਂ ਸਰਕਾਰਾਂ ਦੀ ਝਾੜ ਝੰਬ ਕੀਤੀ ਹੈਗੀ, ਸ਼ਾਇਦ ਉਹਨੂੰ ਲੈ ਕੇ ਹੋ ਸਕਦਾ ਕਿ NIA Bharat ਸਰਕਾਰ ਦਾ ਐਕਸ਼ਨ ਹੋ ਸਕਦਾ।
ਜੀ ਹਾਂ, ਇੱਕ ਤੀਜਾ ਮਸਲਾ ਵੀ ਜਿਹੜਾ ਜੁੜਿਆ ਹੋਇਆ, ਇੱਕ ਬਹੁ ਚਰਚਿਤ ਕੇਸ ਆ ਬਿਕਰਮ ਸਿੰਘ ਮਜੀਠੀਆ ਦਾ। ਇਸ ਮਾਮਲੇ ਦੇ ਵਿੱਚ ਹੁਣ ਈਡੀ ਦੀ ਐਂਟਰੀ, ਜਿਹੜੀ ਐਨਫੋਰਸਮੈਂਟ ਡਾਇਰੈਕਟੋਰੇਟ ਹੈ, ਇੱਕ ਦਫਾ ਪਹਿਲਾਂ ਬਿਕਰਮ ਸਿੰਘ ਮਜੀਠੀਆ ਨੂੰ ਪੁੱਛਗਿੱਛ ਹੁੰਦੀ ਹੈ ਕਈ ਸਾਲ ਪਹਿਲਾਂ, ਪਰ ਹੁਣ ਬਿਕਰਮ ਸਿੰਘ ਮਜੀਠੀਆ ਕਹਿ ਰਿਹਾ ਮੈਨੂੰ ਦਬਕਾਉਣ ਦੀਆਂ ਗੱਲਾਂ ਨੇ ਜਾਂ ਚੁੱਪ ਕਰਾਉਣ ਦੀਆਂ ਗੱਲਾਂ ਨੇ, ਪਰ ਮੈਂ ਦਬਣ ਵਾਲਾ ਨਹੀਂ, ਮੈਂ ਮੁੱਦੇ ਚੁੱਕਦੇ ਰਹਿਣੇ ਆ ਔਰ ਇਹਨਾਂ ਨੂੰ ਕੁਝ ਨਹੀਂ ਲੱਭਿਆ, ਨਹੀਂ ਤਾਂ ਲੱਭਿਆ ਹੁੰਦਾ ਹੁਣ ਨੂੰ ਚਲਾਨ ਨਾ ਪੇਸ਼ ਕਰ ਦਿੰਦੇ। ਦੂਜੇ ਪਾਸੇ aam aadmi party ਦੇ ਵੱਲੋਂ ਵੀ ਨੁਮਾਇੰਦਿਆਂ ਦੇ ਜਵਾਬ ਆਉਣੇ ਸ਼ੁਰੂ ਹੋ ਗਏ ਕਿ ਨਹੀਂ, ਸਾਡੀ ਜਿਹੜੀ ਸਿੱਟ ਕੰਮ ਕਰ ਰਹੀ ਹੈ, ਜਦੋਂ ਤੱਕ ਪੜਤਾਲ ਨਹੀਂ ਹੋ ਜਾਂਦੀ ਮੁਕੰਮਲ ਉਦੋਂ ਤੱਕ ਅਸੀਂ ਫਿਰ ਚਲਾਨ ਪੇਸ਼ ਕਿਵੇਂ ਕਰੀਏ?
ਦੇਖੋ, ਅਸਲ ਦੇ ਵਿੱਚ ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਨਾ ਤੇ ਪਿਛਲੀ ਕਾਂਗਰਸ ਸਰਕਾਰ ਨੂੰ ਕੁਝ ਲੱਭਾ ਤੇ ਨਾ ਹੁਣ 28 ਮਹੀਨਿਆਂ ਤੋਂ aam aadmi party ਦੀ ਸਰਕਾਰ ਨੂੰ ਲੱਭਾ। ਇਸ ਕਰਕੇ ਇਸ ਕੇਸ ਨੂੰ ਜਾਣਬੁੱਝ ਕੇ ਵਧਾਇਆ ਜਾ ਰਿਹਾ ਹੈਗਾ, ਕਿਉਂਕਿ ਜੇ ਸਰਕਾਰ ਦੇ ਪੁਲਿਸ ਜਿਹੜੀਆਂ ਇਨਵੈਸਟੀਗੇਸ਼ਨ ਉਹਨਾਂ ਕੋਲ ਕੁਝ ਨਹੀਂ ਨਿਕਲਿਆ ਹੈਗਾ, ਤੇ ਜੇ ਕੁਝ ਨਹੀਂ ਨਿਕਲਿਆ ਤੇ ਇਹਦਾ ਮਤਲਬ ਸਰਕਾਰ ਆਟੋਮੈਟਿਕ ਹੀ ਬਿਕਰਮ ਸਿੰਘ ਮਜੀਠੀਆ ਨੂੰ ਕਲੀਨ ਚਿੱਟ ਮਿਲ ਗਈ, ਪਰ ਉਹ ਦੇਣਾ ਨਹੀਂ ਚਾਹੁੰਦੇ ਹੈਗੇ। ਇਸ ਕਰਕੇ ਇਸ ਕੇਸ ਨੂੰ ਇੱਕ ਸੋਚੀ ਸਮਝੀ ਸਿਆਸਤ ਨੂੰ ਧਿਆਨ ਵਿੱਚ ਰੱਖਦੇ ਹੋਏ ਕੇਸ ਨੂੰ ਵਧਾਇਆ ਜਾ ਰਿਹਾ ਹੈਗਾ ਤੇ ਚਰਚਾ 'ਚ ਰਹਿਣ ਵਾਸਤੇ ਕੋਈ ਨਾ ਕੋਈ ਕਹਾਣੀਆਂ ਘੜੀਆਂ ਜਾ ਰਹੀਆਂ। ਜਿਹੜੀ ਅਚਾਨਕ ਜਿਹੜੀ ਈਡੀ ਦੀ ਐਂਟਰੀ ਕਰਵਾਈ ਗਈ, ਅਸਲ ਵਿੱਚ ਇਹ ਖਬਰ ਨੂੰ ਸਰਕਾਰ ਦੇ ਇੱਕ ਮੰਤਰੀ ਤੇ ਇੱਕ ਸਰਕਾਰ ਦੇ ਇੱਕ ਆਈਪੀਐਸ ਆਫੀਸਰ ਦੇ ਖਿਲਾਫ ਖਬਰ ਚਰਚਾ ਦੇ ਵਿੱਚ ਚੱਲ ਰਹੀ ਸੀ 100 ਕਰੋੜ ਰੁਪਏ ਦੇ ਸਾਈਬਰ ਫਰਾਡ ਨੂੰ ਲੈ ਕੇ। ਉਹਦੇ 'ਚ ਸਰਕਾਰ ਦੀ ਬਦਨਾਮੀ ਹੋ ਰਹੀ ਸੀ, ਸਰਕਾਰ ਦੀ ਕਿਰਕਰੀ ਹੋ ਰਹੀ ਸੀ। ਉਸ ਖਬਰ ਨੂੰ ਦਫਨਾਉਣ ਵਾਸਤੇ ਪੰਜਾਬ ਸਰਕਾਰ ਨੇ ਇੱਕ ਹੋਰ ਖਬਰ ਜਿਹੜੀ ਸਾਹਮਣੇ ਲੈ ਆਂਦੀ ਹੈਗੀ ਕਿ ਜੀ bikram majithia ਦੇ ਖਿਲਾਫ ਈਡੀ ਦੀ ਐਂਟਰੀ ਹੋ ਗਈ ਆ, ਈਡੀ ਨੇ ਡਿਟੇਲ ਮੰਗ ਲਈ ਹੈਗੀ। ਈਡੀ ਡਿਟੇਲ ਕਿਵੇਂ ਮੰਗ ਸਕਦਾ ਹੈਗਾ? ਕਿਉਂਕਿ ਈਡੀ ਨੇ ਆਲਰੇਡੀ ਬਿਕਰਮ ਸਿੰਘ ਮਜੀਠੀਆ ਦੀਆਂ ਕਈ ਪੇਸ਼ੀਆਂ ਕਰਵਾਈਆਂ ਜਲੰਧਰ ਦੇ ਵਿੱਚ। ਜਦੋਂ ਪਹਿਲੀ ਦਫਾ ਕੇਸ ਰਜਿਸਟਰਡ ਹੋਇਆ ਸੀ ਤੇ ਈਡੀ ਦੇ ਸਾਹਮਣੇ ਬਿਕਰਮ ਸਿੰਘ ਮਜੀਠੀਆ ਦੀ 4-4 5-5 6-6 ਘੰਟੇ ਉੱਥੇ ਪੁੱਛਗਿੱਛ ਹੁੰਦੀ ਰਹੀ ਹੈ ਜਲੰਧਰ, ਕਿਉਂਕਿ ਈਡੀ ਦਾ ਜ਼ੋਨਲ ਦਫ਼ਤਰ ਜਲੰਧਰ ਸੀ ਔਰ ਉੱਥੇ ਡਿਪਟੀ ਡਾਇਰੈਕਟਰ ਕੌਣ ਹੁੰਦੇ ਸੀ? ਨਿਰੰਜਣ ਸਿੰਘ। ਉਦੋਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ। ਉਹਨਾਂ ਦਿਨਾਂ ਦੇ ਵਿੱਚ ਈਡੀ ਦੇ ਜਿਹੜੇ ਨਿਰੰਜਨ ਸਿੰਘ ਹੈਗੇ ਨੇ, ਉਹਨਾਂ ਦਾ ਤਬਾਦਲਾ ਜਲੰਧਰ ਤੋਂ ਬਦਲ ਕੇ ਕੋਲਕਾਤਾ ਵਿਖੇ ਵੈਸਟ ਬੰਗਾਲ 'ਚ ਕਰ ਦਿੱਤਾ ਗਿਆ ਸੀ। ਔਰ ਉਦੋਂ ਬੜੀਆਂ ਖਬਰਾਂ ਚੱਲੀਆਂ ਸੀ, ਕੇਸ ਹਾਈ ਕੋਰਟ 'ਚ ਗਿਆ ਸੀ ਤੇ ਨਿਰੰਜਨ ਸਿੰਘ ਹੋਣਾਂ ਦੀ ਜਿਹੜੀ ਟਰਾਂਸਫਰ ਰੁਕ ਗਈ ਸੀ। ਹੁਣ ਈਡੀ ਦਾ ਤੇ ਜਿਹੜਾ ਚੈਪਟਰ ਉਹ ਪਹਿਲਾਂ ਹੀ ਕਲੋਜ਼ ਹੋ ਚੁੱਕਾ ਸੀ, ਉਹਦੇ 'ਚ ਉਹਦੀ ਐਕਸਰਸਾਈਜ਼ ਬਿਕਰਮ ਸਿੰਘ ਮਜੀਠੀਆ ਦੀ ਪਹਿਲਾਂ ਹੀ ਹੋ ਚੁੱਕੀ ਹੈਗੀ ਆ। ਹੁਣ ਇਹ ਸਵਾਲ ਆ ਗਿਆ ਕਿ ਈਡੀ ਇੱਕ ਇੰਡੀਆ ਦੀ ਅਜਿਹੀ ਇੱਕ ਏਜੰਸੀ ਆ ਜਿਹੜੀ ਜਿੱਥੇ ਵੀ ਪੈਸੇ ਦਾ ਲੈਣ ਦੇਣ ਹੁੰਦਾ, ਚਾਹੇ ਇਮੀਗ੍ਰੇਸ਼ਨ ਦੇ ਵਿੱਚ ਲੋਕਾਂ ਦੇ ਨਾਲ ਠੱਗੀ ਥੋੜੀ ਵੱਜਦੀ ਹੈਗੀ ਆ ਪੈਸੇ ਦਾ, ਜਾਂ ਕਿਸੇ ਨੇ ਸੁਪਾਰੀ ਲੈ ਕੇ ਕਿਸੇ ਬੰਦੇ ਦਾ ਕਤਲ ਕਰਾਇਆ, ਜਾਂ ਹੇਰਾ ਫੇਰੀ ਆ, ਠੱਗੀ ਆ, ਜਿੱਥੇ ਵੀ ਪੈਸੇ ਦਾ ਲੈਣ ਦੇਣ ਆਉਂਦਾ ਉੱਥੇ ਈਡੀ ਦੀ ਐਂਟਰੀ ਹੋ ਜਾਂਦੀ ਆ। ਨਾ ਤੇ ਪੰਜਾਬ ਸਰਕਾਰ, ਨਾ ਕੋਈ ਸਟੇਟ ਸਰਕਾਰ ਈਡੀ ਨੂੰ ਕਹਿ ਸਕਦੀ ਆ, ਤੇ ਈਡੀ ਜਦੋਂ ਮਰਜ਼ੀ ਚਾਵੇ ਜਿਸ ਵੀ ਥਾਣੇ ਦੇ ਵਿੱਚ ਪਰਚਾ ਦਰਜ ਹੁੰਦਾ ਉਹ ਇਲਾਕੇ ਦੇ ਐਸਐਸਪੀ ਨੂੰ ਜਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕੋਲ ਰਿਪੋਰਟ ਮੰਗ ਲੈਂਦਾ ਕਿ ਸਾਨੂੰ ਐਫਆਈਆਰ ਦੀ ਕਾਪੀ ਦਿੱਤੀ ਜਾਵੇ, ਉਹ ਦੇਣੀ ਪੈਂਦੀ, ਉਹਨੂੰ ਕੋਈ ਰੋਕ ਨਹੀਂ, ਉਹਦੇ ਕੋਲ ਬਹੁਤ ਜ਼ਿਆਦੀਆਂ ਪਾਵਰਾਂ। ਇਹ ਤੇ ਸਿਰਫ ਤੇ ਸਿਰਫ ਇਵੇਂ ਲੱਗਦਾ ਕਿ ਖਬਰ ਕਰਵਾਈ ਗਈ ਹੈਗੀ ਆ ਕਿ ਜਿਹੜਾ ਵੀਆਈਪੀ ਜੋੜੇ ਨੂੰ ਲੈ ਕੇ ਚਰਚਾ ਪੰਜਾਬ 'ਚ ਚੱਲ ਰਹੀ, ਉਹ ਲੋਕਾਂ ਦਾ ਧਿਆਨ ਪਾਸੇ ਹਟਾਇਆ ਗਿਆ ਇੱਕ ਸੋਚੀ ਸਮਝੀ ਤਰੀਕੇ ਦੇ ਨਾਲ। ਹੁਣ ਸਵਾਲ ਹੈ ਕਿ ਈਡੀ ਪਹਿਲਾਂ ਹੀ ਕਾਰਵਾਈ ਕਰ ਚੁੱਕਾ ਹੈਗਾ। ਔਰ ਦੂਜੀ ਗੱਲ ਜਿਹੜੀ ਪ੍ਰਾਪਰਟੀ ਦਾ ਸਵਾਲ ਹੈਗਾ, ਚੋਣ ਘੋਸ਼ਣਾ ਜਦੋਂ ਇਲੈਕਸ਼ਨ ਲੜਦੇ ਹੈਗੇ ਨੇ ਪੋਲੀਟੀਸ਼ਨ, ਉਹਦੇ 'ਚ ਪਹਿਲਾਂ ਹੀ ਐਫੀਡੇਵਿਟ ਇੱਕ ਦਿੱਤਾ ਜਾਂਦਾ ਹੈਗਾ, ਮੇਰੇ ਕੋਲ ਇੰਨੀ ਪ੍ਰਾਪਰਟੀ ਆ, ਇੰਨੀ ਇਨਕਮ ਆ, ਆਹ ਆ ਮੇਰੀਆਂ ਕੰਪਨੀਆਂ ਨੇ, ਆਹ ਆ ਮੈਂ ਉਸ ਕੰਪਨੀ ਦੇ ਵਿੱਚ ਡਾਇਰੈਕਟਰ ਆ। ਉਹ ਜਿਹੜੀ ਸਾਰੀ ਜਿਹੜੀ ਡਿਟੇਲ ਆ ਉਹ ਆਲਰੇਡੀ ਸਰਕਾਰਾਂ ਕੋਲ ਹੁੰਦੀ ਆ। ਉਹਦੇ 'ਚ ਨਵੀਂ ਗੱਲ ਕੀ ਹੈਗੀ ਆ ਇਹਦੇ 'ਚ? ਮੈਨੂੰ ਲੱਗਦਾ ਕਿ ਸਿਰਫ ਤੇ ਸਿਰਫ ਹੁਣ ਤੱਕ ਪਿਛਲੇ ਕਈ ਸਾਲਾਂ ਤੋਂ ਬਿਕਰਮ ਸਿੰਘ ਮਜੀਠੀਆ ਦਾ ਮੀਡੀਆ ਟਰਾਇਲ ਹੋ ਰਿਹਾ, ਨਿਕਲਿਆ ਹਾਲੇ ਕੁਝ ਹੈ ਨਹੀਂ। ਜੇ ਨਿਕਲਿਆ ਹੁੰਦਾ ਨਾ ਤੇ ਭੋਲਾ ਸਿੰਘ ਸਮੇਤ 13-14 ਲੋਕਾਂ ਨੂੰ ਸਜ਼ਾ ਹੋਈ ਆ, ਉਹਨਾਂ ਨੇ ਸਜ਼ਾ ਜਿੰਨੀ ਹੋਈ ਆ ਕੋਰਟ ਨੇ ਸੁਣਾਈ, ਉਹਨਾਂ ਦੀ ਆਲਰੇਡੀ ਉਨੀ ਉਨੀ ਉਹਨਾਂ ਨੇ ਜੇਲ੍ਹ ਕੱਟ ਲਿਆ। ਉਹਨਾਂ ਤੇ ਹੁਣ ਹਾਈ ਕੋਰਟ ਜਾਣਾ ਕਿ ਜੀ ਫਲਾਨੇ ਬੰਦੇ ਨੂੰ 10 ਸਾਲ ਦੀ ਸਜ਼ਾ ਸੁਣਾਈ ਗਈ, ਮੈਂ ਤੇ 11 ਸਾਲ ਜੇਲ੍ਹ ਚ ਲਾਇਆ, ਤੇ ਫਿਰ ਉਹਦੇ 'ਚ ਹੀ ਨਿਕਲ ਆਉਣਾ ਸੀ, ਬਹੁਤ ਕੁਝ ਨਿਕਲ ਆਉਣਾ ਸੀ ਇਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ। ਇਸ ਕਰਕੇ ਇਸ ਕੇਸ ਨੂੰ ਵਧਾਇਆ ਜਾ ਰਿਹਾ ਹੈਗਾ, ਨਿਕਲਿਆ ਕੋਈ ਨਹੀਂ। ਔਰ ਦੂਜੀ ਗੱਲ ਕਿ ਹੁਣ ਤੱਕ 7 SIT ਬਣ ਗਈਆਂ, ਪੰਜਾਬ ਪੁਲਿਸ ਵੱਲੋਂ 7 SIT ਬਣਾ ਦਿੱਤੀਆਂ ਗਈਆਂ। ਕੀ ਸੱਤਾਂ ਜਿਹੜੀਆਂ SIT ਬਣੀਆਂ ਉਹਦੇ 'ਚ DIG IG level ਦੇ ਅਧਿਕਾਰੀ ਰਹੇ ਨੇ, ਕੀ ਉਹਨਾਂ ਚੋਂ ਕਿਸੇ ਕੋਲ ਵੀ ਕੋਈ ਇਦਾਂ ਦਾ ਲਕੂਨਾ ਜਾਂ ਕੋਈ ਪੇਚ ਫੜਿਆ ਨਹੀਂ ਗਿਆ ਜਿਹਦੇ 'ਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਕੇਸ ਨਵਾਂ ਨਿਕਲ ਆਵੇ, ਇਨਪੁਟ ਨਿਕਲ ਆਵੇ? ਇਹ ਸਿਰਫ ਤੇ ਸਿਰਫ ਲੰਗਰ ਲਾਉਣ ਕੀਤਾ ਜਾ ਰਿਹਾ ਹੈਗਾ, ਉਹਨੂੰ ਖਿੱਚਿਆ ਜਾ ਰਿਹਾ ਹੈਗਾ ਕਿ ਇਸ ਕੇਸ ਦੇ ਵਿੱਚ ਉਲਝਦਾ ਰਹੇ ਔਰ ਲੋਕ ਪੰਜਾਬ ਦੇ ਸਮਝਦੇ ਰਹਿਣ ਕਿ ਜੀ ਬਿਕਰਮ ਸਿੰਘ ਮਜੀਠੀਆ ਬਹੁਤ ਵੱਡਾ ਦੋਸ਼ੀ ਆ। ਹੁਣ ਸਵਾਲ ਆ ਕਿ ਚਲੋ ਅਕਾਲੀ ਬੀਜੇਪੀ ਦੀ ਸਰਕਾਰ ਹੀ 10 ਸਾਲ ਬਿਕਰਮ ਮਜੀਠੀਆ ਦਾ ਕੁਝ ਨਹੀਂ ਵਿਗੜਿਆ, 5 ਸਾਲ ਤੇ ਕਾਂਗਰਸ ਪਾਰਟੀ ਦੀ ਸਰਕਾਰ, ਕੀ 5 ਸਾਲਾਂ 'ਚ ਇਨਵੈਸਟੀਗੇਸ਼ਨ ਨਹੀਂ ਹੋਈ ਕੰਪਲੀਟ? ਕਾਂਗਰਸ ਵੀ ਛੱਡ ਵੀ ਚਲੋ ਇਹ aam aadmi party ਵਾਲੇ ਕਹਿੰਦੇ ਸੀ ਕਾਂਗਰਸ ਤੇ ਅਕਾਲੀ ਦਲ ਵਾਲੇ ਮਿਲੇ ਹੋਏ ਨੇ, ਹੁਣ ਤੇ ਕੋਈ ਨਾ ਮਿਲਿਆ ਹੋਇਆ ਨਾ।
ਹੁਣ ਤਾਂ ਉਲਟਾ ਕਾਂਗਰਸ ਤੇ ਆਪ ਸਿਆਸੀ ਤੌਰ ਤੇ ਇਹਨਾਂ ਦਾ ਗੱਠਜੋੜ ਹੈ ਨੈਸ਼ਨਲ ਲੈਵਲ ਤੇ, ਪਰ ਹੁਣ ਤੇ 28 ਮਹੀਨਿਆਂ ਤੋਂ aam aadmi party ਦੀ ਸਰਕਾਰ ਆ, ਤੇ 28 ਮਹੀਨਿਆਂ ਦੇ ਵਿੱਚ ਕੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਤੁਹਾਨੂੰ ਕੋਈ ਅਜਿਹਾ ਲਕੂਨਾ ਨਹੀਂ ਮਿਲਿਆ ਜਿਹਦੇ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਵੀ ਸਜ਼ਾ ਹੋ ਜੇ? ਇਸ ਤੋਂ ਸਪਸ਼ਟ ਹੈਗਾ ਕਿ ਇਸ ਮਸਲੇ ਦੇ ਵਿੱਚ ਕੁਝ ਨਹੀਂ ਨਿਕਲ ਰਿਹਾ, ਸਰਕਾਰ ਦੇ ਪੱਲੇ ਨਹੀਂ ਕੁਝ ਪੈ ਰਿਹਾ ਹੈਗਾ, ਤੇ ਹੁਣ ਕਹਾਣੀਆਂ ਘੜੀਆਂ ਜਾ ਰਹੀਆਂ ਹੈਗੀਆਂ। ਹੁਣ ਈਡੀ ਦਾ ਕਿਹੜਾ, ਈਡੀ ਨੇ ਤਾਂ ਹਜੇ ਤੱਕ ਕਿਹਾ ਨਹੀਂ ਹੈਗਾ ਕਿ ਅਸੀਂ ਰਿਕਾਰਡ ਮੰਗਿਆ, ਜਾਂ ਪੰਜਾਬ ਸਰਕਾਰ ਨੇ ਈਡੀ ਨੂੰ ਚਿੱਠੀ ਲਿਖੀ, ਜਾਂ ਈਡੀ ਨੇ ਪੰਜਾਬ ਸਰਕਾਰ ਨੂੰ ਚਿੱਠੀ, ਉਹ ਤੇ ਚਿੱਠੀ ਲਿਖਦੇ ਨੇ। ਉਹ ਤੇ ਸਾਰੇ ਇੰਡੀਆ ਦੇ ਵਿੱਚ ਜਿੰਨੇ ਵੀ ਪੈਸੇ ਦੇ ਲੈਣ ਦੇਣ ਨੂੰ ਨਾਲ ਲੈ ਕੇ ਸੰਬੰਧਿਤ ਸਟੇਟ ਪੁਲਿਸ, ਉਹ ਚਾਹੇ ਕਿਸੇ ਵੀ ਸਟੇਟ ਦੀ ਪੁਲਿਸ ਹੈ, ਕੇਸ ਰਜਿਸਟਰਡ ਕਰਦੀ ਆ, ਉਹ ਉਸੇ ਵੇਲੇ ਹੀ FIR ਦੀ ਕਾਪੀ ਮੰਗ ਲੈਂਦੇ ਹੈਗੇ ਨੇ, ਪੂਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਉਹ ਮੰਗ ਲੈਂਦੇ ਨੇ, ਚਲਾਨ ਮੰਗ ਲੈਂਦੇ ਹੈਗੇ ਨੇ, ਤੇ ਉਹ ਤਾਂ ਪਟਿਆਲੇ ਨੇ ਆਲਰੇਡੀ ਦਿੱਤੇ ਹੋਣਗੇ। ਜਲੰਧਰ ਇਸ ਮਸਲੇ ਦੇ ਵਿੱਚ ਇਨਵੈਸਟੀਗੇਸ਼ਨ ਬਹੁਤ ਵੱਡੀ ਹੋ ਚੁੱਕੀ ਹੈ। ਛੱਡੋ, ਉਸ ਸਮੇਂ ਇਨਵੈਸਟੀਗੇਸ਼ਨ ਸਿਰਫ ਨਿਰੰਜਨ ਸਿੰਘ ਨੇ ਨਹੀਂ ਸੀ ਕੀਤੀ ਹੈਗੀ, ਉਹ ਇੱਕ ਡਿਪਟੀ ਡਾਇਰੈਕਟਰ ਸੀ ਈਡੀ ਦਾ, ਉਦੋਂ ਸਪੈਸ਼ਲ ਡੀਜੀਪੀ ਸੀ, ਉਹਦਾ ਨਾਮ ਮੈਂ ਸ਼ਾਇਦ ਨਾ ਗਲਤ ਹੋਵਾਂ ਤੇ ਪ੍ਰਕਾਸ਼ ਸਿੰਘ ਸੀ, ਈਡੀ ਦਾ ਸਪੈਸ਼ਲ ਡਾਇਰੈਕਟਰ। ਉਹ ਆਇਆ ਸੀ ਜਲੰਧਰ, ਉਹਨੇ ਖੁਦ ਬਿਕਰਮ ਸਿੰਘ ਮਜੀਠੀਆ ਦੀ ਇਨਵੈਸਟੀਗੇਸ਼ਨ ਕੀਤੀ ਆ। ਡਿਪਟੀ ਡਾਇਰੈਕਟਰ ਛੱਡੋ ਨਿਰੰਜਨ ਸਿੰਘ, ਇਹਦੇ ਡਿਪਾਰਟਮੈਂਟ ਦਾ ਸੀ ਨਾ ਡਿਪਟੀ ਡਾਇਰੈਕਟਰ, ਉਹ ਇੱਕ IPS DGP level ਦਾ ਅਧਿਕਾਰੀ ਜਿਹੜਾ ਦਿੱਲੀ ਤੋਂ ਸਪੈਸ਼ਲ ਈਡੀ ਦਾ ਸਪੈਸ਼ਲ ਡੀਜੀਪੀ ਸੀ, ਉਹਨੇ ਆ ਕੇ ਤੇ ਇੰਟਰਵਿਊ ਕੀਤੀ ਹੈਗੀ ਸੀ, ਦੀ ਇੰਟਰਵਿਊ ਕਹਿ ਰਹੇ ਆਪਾਂ, ਇੰਟਰੋਗੇਸ਼ਨ ਕੀਤੀ ਹੈਗੀ ਸੀ। ਤੇ ਅੱਜ ਘੱਟੋ ਘੱਟ ਹੈਗੀ ਹੈ 2015 ਦੀ ਜਾਂ 16 ਦੀ ਗੱਲ, ਤੇ ਅੱਜ ਕਰੀਬ 8 ਸਾਲ ਬਾਅਦ ਈਡੀ ਦੀ ਦੁਬਾਰਾ ਐਂਟਰੀ ਹੋ ਰਹੀ ਆ। ਇਹ ਐਂਟਰੀ ਹੋ ਰਹੀ ਹੈ ਜੇ ਕਰਵਾ ਰਹੀ, ਜੇ ਬਿਕਰਮ ਸਿੰਘ ਮਜੀਠੀਆ ਦੀ ਇੰਨੀ ਚੱਲਦੀ ਹੁੰਦੀ, ਈਡੀ ਮੰਨ ਲੈਂਦੀ ਹੈਗੀ, ਤੇ ਫਿਰ ਇਹ ਉਦੋਂ ਹੀ ਕਲੀਨ ਚਿੱਟ ਲੈ ਲੈਂਦਾ ਹੈਗਾ ਬਿਕਰਮ ਸਿੰਘ, ਜਦੋਂ ਉਹਨਾਂ ਦੀ ਸੈਂਟਰ ਦੇ ਵਿੱਚ ਸਰਕਾਰ ਸੀ। ਤੇ ਅੱਜ ਕੱਲ੍ਹ ਤੇ ਵੈਸੇ ਸ਼੍ਰੋਮਣੀ ਅਕਾਲੀ ਦਲ ਦੀ ਤੇ ਬੀਜੇਪੀ ਦੀ ਤੇ ਵਿਗੜੀ ਹੋਈ ਆ ਸਿਆਸੀ ਗੱਠਜੋੜ ਨੂੰ ਲੈ ਕੇ, ਤੇ ਜੇ ਈਡੀ ਇਦਾਂ ਹੀ ਚੱਲਣ ਲੱਗ ਪਈ ਹੈਗੀ, ਫਿਰ ਤਾਂ ਜਿਹੜੇ ਪੰਜਾਬ ਦੇ ਜਿਹੜੇ ਕਾਂਗਰਸੀ ਫੜੇ ਗਏ ਨੇ, ਸਾਧੂ ਸਿੰਘ ਧਰਮਸੋਤ ਹਨਾ, ਉਹ ਵੀ ਬੀਜੇਪੀ 'ਚ ਮਿਲ ਕੇ ਕਲੀਨ ਚਿੱਟ ਲੈ ਲੈਂਦਾ, ਸੁੰਦਰ ਸ਼ਾਮ ਅਰੋੜਾ ਵਾਪਸ ਆ ਗਿਆ, ਭਰਤ ਭੂਸ਼ਣ ਆਸ਼ੂ ਵੀ ਚਲਾ ਜਾਂਦਾ ਹੈਗਾ। ਮਤਲਬ ਇਹ ਸਿਆਸੀ ਗੱਲਾਂ ਹੈਗੀਆਂ ਨੇ, ਇਹ ਸਿਰਫ ਤੇ ਸਿਰਫ ਮੈਨੂੰ ਲੱਗਦਾ ਕਿ ਇਹ ਜਿਹੜਾ 3 ਦਿਨ ਦਾ ਮਸਲਾ ਭਖਿਆ ਸੀ ਨਾ 100 ਕਰੋੜ ਰੁਪਏ ਵਾਲਾ, ਉਹਦੇ ਨੂੰ ਲੈ ਕੇ ਲੋਕਾਂ ਦਾ ਧਿਆਨ ਭਟਕਾਉਣ ਵਾਲਾ ਮਸਲਾ, ਔਰ ਬਿਕਰਮ ਸਿੰਘ ਮਜੀਠੀਆ ਦੀ ਅੱਜ ਦੀ ਸਟੇਟਮੈਂਟ ਬਿਲਕੁਲ ਜਾਇਜ਼ ਲੱਗਦੀ ਹੈਗੀ ਹੈ ਕਿ ਇਹ ਸਿਰਫ ਇੱਕ ਮੀਡੀਆ ਟਰਾਇਲ ਆ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਇਹਨਾਂ ਮਸਲਿਆਂ ਤੇ ਗੱਲਬਾਤ ਕੀਤੀ ਹੈ, ਤੇ ਤੁਹਾਡਾ ਕੀ ਮੰਨਣਾ ਹੈ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।